ਇੱਕ ਤਾਂ ਆਹੀ ਲੈ ਲੈਨੇ ਆਪਾਂ ਉਹਦੇ ਵਾਸਤੇ।
ਹਨਾ, ਸੋਹਣਾ ਲੱਗੂ।
ਹਾਂ, ਹਾਂ।
ਰੰਗ ਗੋਰਾ ਹੈ। ਦੇਖਿਓ, ਸੋਹਣਾ ਹੈ ਨਾ?
ਪਤਲਾ ਬਾਲਾ ਇਹ ਸਾਰਾ ਪਿੰਡਾ ਦਿਖੂ ਚਾ।
ਬਾਈ, ਇਹਦੇ ਥੱਲੋਂ ਦੀ ਇੱਕ ਕੱਪੜਾ ਹੋਰ ਲੱਗੂਗਾ, ਫੇਰ ਨਹੀਂ ਪਤਲਾ ਹੋਣਾ ਇਹ।
ਪੱਗਾਂ ਵਾਲਾ ਕੱਪੜਾ ਲੱਗ ਜਾਂਦਾ ਥੱਲੇ।
ਹਾਂ।
ਮੋਟਾ ਹੋ ਜਾਏਗਾ। ਇੱਕ ਤਾਂ ਬਈ ਆਹੀ ਕਰਦੇ।
ਕੀ ਰੇਟ ਬਣੂਗਾ ਇਹ?
ਇਹ ਬਾਈ ਬਣੂਗਾ ਪੰਦਰਾਂ ਸੌ ਰੁਪਏ ਦਾ।
ਕੋਈ ਚਾਰ ਚਾਰ ਤਿੰਨ ਤਿੰਨ ਸੌ ਵਾਲੇ ਦਿਖਾ ਕੋਈ।
ਬਾਈ।
ਚਾਰ ਸੌ ਵਾਲੇ ਦਿਖਾਓ।
ਅੱਜ ਕੱਲ ਕੌਣ ਪਾਉਂਦਾ ਤਿੰਨ ਚਾਰ ਸੌ ਵਾਲੇ?
ਉਹ ਤਾਂ ਦੇਣ ਲੈਣ ਚ ਵੀ ਨਹੀਂ ਦਿੰਦਾ ਕੋਈ ਇੰਨੇ ਸਸਤੇ ਕੱਪੜੇ ਤਾਂ।
ਓਏ ਬਾਈ, ਕਿਹੜੇ ਪਾਉਂਦੇ ਨੇ ਦੇਣ ਲੈਣ ਜਿਹਦਾ ਪੇਟੀਆਂ ਭਰਨੀਆਂ ਹੁੰਦੀਆਂ ਨੇ ਹੈ।
ਫਿਰ ਆਪਾਂ
ਇਧਰੋਂ ਚੱਕ ਕੇ ਉਧਰ ਮਾਰਿਆ, ਉਧਰ ਚੱਕ ਕੇ ਉਧਰ ਮਾਰਿਆ, ਕੋਈ ਤੈਅ ਵੀ ਨਹੀਂ ਖੋਲਦੀ ਹੁੰਦੀ।
ਬਾਈ, ਤੂੰ ਇੱਕ ਇਸ ਤੋਂ ਵਧੀਆ ਦਿਖਾ ਦੇ।
ਫਿਰ ਉਹ ਉਹਨਾਂ ਦੀ ਤੈਅ ਨਹੀਂ ਖੋਲਦੇ ਬਈ, ਜਿਹੜੇ ਸਸਤੇ ਹੁੰਦੇ ਨੇ ਦੋ ਦੋ ਢਾਈ ਸੌ ਸੌ ਵਾਲੇ। ਆਪਾਂ ਤਾਂ ਵਧੀਆ ਚੱਜ ਦੇ ਕੱਪੜੇ ਪਾਉਣ ਵਾਲੇ ਲਵਾਂਗੇ, ਆਪਾਂ ਨਹੀਂ ਲੈਂਦੇ ਵੀ ਜਾ ਕੇ ਪੇਟੀਆਂ 'ਚ ਧਰਦੇ ਜਾ ਕੇ।
ਹਰਾ ਜਿਹਾ ਰੰਗ ਦਿਖਾ ਦੇ ਇੱਕ। ਨਹੀਂ, ਆ ਵੀ ਸੋਹਣਾ।
ਚੱਲ ਛੇ ਛੇ ਸੌ ਵਾਲੇ ਲੈ ਲਓ, ਬਹੁਤ ਹੈ।
ਬਈ ਪੰਦਰਾਂ ਸੋਲਾਂ ਸੌ ਤੋਂ ਘੱਟ ਨਹੀਂ ਸੂਟਾਂ ਦਾ ਅਸਲ ਵਿੱਚ ਤਾਂ ਮੈਂ ਤਾਂ ਐ ਕਹਤੀ ਮੈਂ ਪੱਚੀ ਪੱਚੀ ਸੌ ਵਾਲੇ ਲਵਾਂਗੇ।
ਬਾਈ, ਤੂੰ ਦਿਖਾ ਦੇ। ਹਾਂ।
ਪੱਚੀ ਸੌ ਵਾਲਾ ਨਾ ਕਹਦੇ ਗਾ, ਸਤਵੰਜਾ ਸੌ ਵਾਲਾ ਦਿਖਾ ਦੇ ਭਾਈ ਤੁਹਾਨੂੰ।
ਪੱਚੀ ਸੌ ਵਧੀਆ ਦਿਖਾ ਦੇ।
ਲਾਹੌਰ।
ਹੋਰ ਇਹ ਤੁਸੀਂ ਤਾਂ ਉੱਚੀਆਂ ਗੱਲਾਂ ਕਰਦੇ ਹੋ।
ਆ ਵੀ ਦੇਖਣੀ, ਆ ਵੀ ਰੰਗ ਸੋਹਣਾ।
ਮਸਾਂ ਦਾ ਸੁੱਖ ਨਾਲ ਸਾਗਨਾਂ ਦਾ ਦਿਨ ਆਉਂਦਾ ਹੈਗਾ।
ਹੋਰ ਹੋਰ ਦਿਖਾ ਦੇ ਬਾਈ ਕੋਈ।
ਹੋਰ ਦਿਖਾ ਲੈ।
ਮੈਨੂੰ ਲੱਗਦਾ ਨਹੀਂ ਕੰਮ ਸਿਰੇ ਚੜੂਗਾ ਜਿਹੜੇ ਹਿਸਾਬ ਨਾਲ ਤੁਸੀਂ ਚੱਲੀ ਜਾਂਦੇ ਹੋ। ਉਹ ਤੀਵੀਂ ਚੱਕਵੀਂ ਲੱਗਦਾ ਮੈਨੂੰ।
ਐ ਨਹੀਂ ਬੋਲਿਆ ਕਰਦੇ, ਸ਼ੁਭ ਸ਼ੁਭ ਬੋਲਿਆ ਕਰਦੇ ਨੇ।
ਉਹ ਬਈ, ਉਹ ਜਾਮਣੀ ਜਿਹਾ ਦਿਖਾ।
ਸਿਆਲੇ ਦਾ ਕਿਹਾ ਔਲੇ ਦਾ ਖਾਦਾ ਮਗਰੋਂ ਪਤਾ ਲੱਗਦਾ, ਐਵੇਂ ਬੋਲੀ ਜਾਂਦੇ ਤੁਸੀਂ। ਬੰਦਾ ਮੈਂ ਬੰਦੇ ਦੀ ਅੱਖ ਦੇਖ ਕੇ ਪਰਖ ਦੇਣਾ।
ਤੁਸੀਂ ਬਾਹਰ ਆਣ ਕੇ ਤਾਂ ਚੁੱਪ ਕਰ ਜਾਓ। ਬਾਈ, ਖੋਲ ਤਾਂ
ਅੱਖ ਦਾ ਤਾਂ ਧੀਰ ਕਮਾਨ ਬਣਾਈ ਫਿਰਦੀ ਆ ਉਹ। ਕਿੱਥੋਂ ਬਾਦੀ ਜੱਸੇ ਦੇ?
ਬਈ ਰਿਵਾਜ ਅੱਜ ਕੱਲ ਤਾਂ ਸਾਰੀਆਂ ਹੀ ਬਣਾਉਂਦੀਆਂ ਨੇ, ਕੌਣ ਨਹੀਂ ਬਣਾਉਂਦਾ ਦੱਸ।
ਆ ਦੇਖ ਨੀ।
ਹਾਂ, ਇਹ ਰੰਗ ਵੀ ਸੋਹਣਾ।
ਦੇਖਣੀ ਕਿੱਡੀ ਸੋਹਣੀ।
ਕਿੰਨੇ ਦਾ ਇਹ?
ਦੋ ਹਜ਼ਾਰ ਦਾ ਬਾਈ।
ਹੜਾ
ਬਈ ਇੱਕ ਆ ਕਰ ਦੇ।
ਹਾਂ।
ਆਹਾ, ਆ ਦੋ ਸੂਟ ਹੋ ਗਏ ਹਨਾ।
ਜਿਹਦਾ ਮੈਂ- ਡੂਢ ਡੂਢ ਸੌ ਵਾਲੇ ਚਾਦਰੇ ਪਾ ਕੇ ਮੈਂ ਮਸਾਂ ਘਰ ਜੋੜਿਆ ਹੈ।
ਹਾਂ।
ਬਈ ਇੱਕ ਮੈਨੂੰ ਗੁਲਾਬੀ ਜਿਹਾ ਦਿਖਾ ਦੇ।
ਲਟਾਈ ਚਲੋ।
ਹਾਂ, ਥੋੜਾ ਜਿਹਾ ਇਦੋਂ ਰੇਟ ਵੱਧ ਹੀ ਦਿਖਾ ਦੇ।
ਹਾਂ, ਵਧੀਆ ਜਿਹਾ ਦਿਖਾਈ, ਮਹਿੰਗਾ ਜਿਹਾ ਤੇਰੀ ਦੁਕਾਨ ਦਾ ਸਾਰਿਆਂ ਤੋਂ।
ਹਾਂ। ਵਧੀਆ ਦਿਖਾ ਦੇ।
ਗੁਲਾਬੀ ਜਿਹੇ ਰੰਗ 'ਚ ਦਿਖਾਈ, ਚੱਕਵਾਂ ਜਿਹਾ।
ਉਧਰੋਂ ਦਿਖਾ।
ਸਾੜੀ ਦਿਖਾ ਦੇ ਸਾੜੀ, ਐ ਨਹੀਂ ਬਣਦੀ ਗੱਲ ਇਹਦੀ।
ਹੁਣ ਵਿਆਹ ਤੇ ਮੈਂ ਚਿੱਟਾ ਪਾ ਕੇ ਤੁਰ ਜਾ?
ਬਥੇਰੇ ਪਏ ਨੇ, ਉਹ ਚੋਂ ਪਾ ਲਈ।
ਕਿਉਂ ਪਾਵਾਂ?
ਕਿਉਂ?
ਵਿਆਹ ਤੇ ਤਾਂ ਮੈਂ ਲਹਿੰਗਾ ਲਾਉਂਗੀ।
ਹੋਰ ਨਾ ਤੈਨੂੰ ਕਦੇ ਮੈਂ ਭੈਣ ਦਾ।
ਆ ਦੇ, ਕਿੱਡਾ ਸੋਹਣਾ ਸੂਟ ਹੈ।
ਹਾਂ, ਆ ਠੀਕ ਹੈ, ਦੇਖਿਓ।
ਕੀ ਕੱਪੜਾ ਬਈ ਇਹ?
ਹੋਰ ਗੰਜੇ ਦਾ ਜੀ।
ਹਾਂ, ਔਰਗੰਜਾ।
ਔਰ ਹੂੰ, ਬਾਹਲਾ ਰਿਵਾਜ।
ਬਾਹਲਾ ਰਿਵਾਜ ਹੈ ਕੱਪੜੇ ਦਾ ਤਾਂ।
ਉਹ ਨਾ ਭਾਈ, ਇਹਦਾ ਪਿੰਡਾ ਦਿਖੂਦਾ ਸਾਰਾ, ਇਹ ਨਹੀਂ ਲੈਣਾ ਹੈਗਾ।
ਓਹੋ, ਇਹਦੇ
ਗੰਜੇ ਗੁੰਜੇ ਵਾਲਾ ਸੂਟ ਨਹੀਂ ਲੈਣਾ ਕੋਈ।
ਇਹਦੇ ਥੱਲੇ ਕੱਪੜਾ ਹੋਰ ਲੱਗੂ।
ਓਏ ਨਹੀਂ, ਗੰਜੇ ਗੁੰਜੇ ਵਾਲਾ ਲੈਣਾ ਕੋਈ, ਬਾਲਾਂ ਵਾਲਾ ਦਿਖਾ ਦੇ ਯਾਰ।
ਮੈਂ ਤਾਂ ਇਹੀ ਲੈਣਾ ਆ।
ਇਹਦੇ ਥੱਲੇ ਲਾਈਨ ਲੱਗੂ ਜਨੀ ਕਿਤਾਬ ਟਾਉਂਦਾ ਉਹ ਲੱਗ ਜੂਗਾ, ਉਹਦੇ ਨਾਲ ਪਿੰਡਾ ਜਮੀ ਨਹੀਂ ਦਿੰਦਾ।
ਆ ਦੇਖੋ ਕਿੰਨਾ ਸੋਹਣਾ, ਮੇਰੇ ਜਚੂਗਾ ਵੀ।
ਹੋਰ।
ਬਈ ਇਹਦੀ ਚੁੰਨੀ ਦਿਖਾਈ।
ਬਾਈ ਤੂੰ ਫਿੱਟ ਕਰਾ ਦੇ, ਚੱਲੀਏ ਆਪਾਂ ਫਿਰ।
ਰਿਵਾਜ ਹੈ ਇਹ ਕੱਪੜੇ ਦਾ ਅੱਜ।
ਆ ਦੇਖੀ,
ਹਾਂ ਹਾਂ, ਸੋਹਣਾ ਲੱਗਦਾ। ਇਹ ਕਿੰਨੇ ਕੁ ਦਾ ਪੈ ਜੂ ਬਈ?
ਸੋਹਣਾ ਲੱਗਦਾ ਨਾ?
ਇਹ ਪੱਚੀ ਸੌ ਦਾ ਬਾਈ।
ਯਾਰ ਜਿਹੜੇ ਤੂੰ ਚਾਰ ਸੂਟ ਕੱਢੇ ਨੇ ਪਹਿਲਾਂ ਤਾਂ ਉਹ ਫੜਾ ਦੇ ਯਾਰ।
ਹਾਂ ਦੇਖ, ਆਹ ਸੂਟ ਹੁੰਦੇ।
ਹਾਂ, ਆਹ ਸੂਟ ਠੀਕ ਹੈ।
ਹਾਂ
ਆਹ ਤਾਂ ਬਾਈ ਮੈਨੂੰ ਦੇ ਦੀ।
ਹਾਂ, ਸੂਟ ਸੋਹਣਾ ਇਹ ਵੀ।
ਹੂੰ, ਇੱਕ ਨਾ ਗੁਲਾਬੀ ਰੰਗ ਦੀ ਪੱਗ ਦਿਖਾ ਦੇ।
ਇੱਥੇ ਹੀ ਕਰ ਲੈ ਲਓਗੇ ਨਾਪ?
ਲੈ ਲਾਂਗੇ ਬਾਈ, ਲੈ ਲਾਂਗੇ।
ਹੈਂ? ਇਹਦਾ ਲੈ ਨਾਪਾ ਜਾ ਫਿਰ ਨਿਮੇੜੇ ਦਾ, ਇਹਦਾ ਘੰਟਾ ਹੀ ਕਰੀ, ਉਹਦਾ ਬਣਾ ਦੇ ਇੱਕ।
ਉਹ ਸੂਟ ਤਾਂ ਦੇਖ ਸੋਹਣੇ ਆ ਗਏ। ਫਿਰ ਐ ਅੱਜ ਕੱਲ ਆਉਂਦਾ ਵੀ ਕੀ ਹੈ, ਨਾਲੇ ਜੱਸੀ ਦੀ ਬਹੂ ਦੇ ਪਾਏ ਬਾਹਲੇ ਸੋਹਣੇ ਲੱਗਣਗੇ।
ਤੁਸੀਂ ਦੇਖ ਕੇ ਚੱਲਿਓ ਭਾਈ, ਤੂੰ ਸਿਆਣੀ ਐ, ਠੀਕ ਹੈ? ਇਹ ਹੈਗੀ ਆ ਗਾਹਾਂ ਚੱਕਵੀਂ ਥੋੜੀ ਜਿਹੀ ਮੇਰੀ ਤੀਵੀਂ।
ਦੱਸ ਤੇਰੀ ਜਹਿਮ ਤੇਰੀ ਕਬੋਤਲੇ
ਐਂ ਤਾਂ ਬਈ ਹੁਣ ਪਤੀ ਹੈ ਮੈਨੂੰ ਵੀ ਘਰ ਦੀ ਕਬੀਲਦਾਰੀ ਦਾ।
ਤੁਸੀਂ ਦੋ ਦੋ ਹਜ਼ਾਰ ਦੇਣ ਨੂੰ ਫਿਰਦੀਆਂ ਉੱਥੇ ਪੰਜ ਪੰਜ ਸੌ ਰੁਪਏ।
ਬੋਤਲ ਤੇ ਪੈਗ ਪੁੱਗ ਲਾ ਕੇ।
ਓਏ
ਬਾਈ ਤੈਨੂੰ ਪਤਾ ਫਿਰ ਉਹਦਾ ਕੀ ਫਾਇਦਾ, ਉਹੀ ਗੱਲ ਜਿਵੇਂ ਆਪਣੇ ਘਰੇ ਪੇਟੀਆਂ 'ਚ ਪਹਿਲਾਂ ਵਾਲੇ ਸੂਟ ਪਏ ਨੇ, ਐਂ ਪਏ ਰਹਿਣਗੇ, ਅਗਲੇ ਨੇ ਸਮਿਆ ਕੇ ਵੀ ਨਹੀਂ ਪਾਉਣੇ।
ਆ ਗਿਆ ਬੰਤ।
ਆ ਦੇਖੋ ਜੀ, ਆ ਦੇਖ ਲੈ, ਪਰਾਂ ਮੂੰਹ ਕਰਕੇ ਬਹਿ ਗਿਆ। ਸੂਟ ਤਾਂ ਦੇਖ ਲੈ, ਦੇਖੀ ਕਿੰਨੇ ਸੋਹਣੇ ਸੂਟ ਦਵਾ ਕੇ ਲਿਆ ਬਾਈ। ਆ ਪੰਜ ਹਜ਼ਾਰ ਦਾ, ਆ ਪੱਚੀ ਸੌ ਦਾ, ਦੋ ਦੋ ਸੂਟ ਤਾਂ ਬਾਈ ਸਾਨੂੰ ਦਵਾ ਲਿਆ। ਦੋ ਸੂਟ ਲਿਆ ਜੱਸੇ ਦੇ ਬਹੂ ਦੇ। ਕੀ ਹੋ ਗਿਆ?
ਹੋਰ ਤੂੰ ਤਾਂ ਰੰਡੀ ਐ, ਤੇਰਾ ਕਿਹੜਾ ਕੋਈ ਘਰ ਵਾਲਾ ਹੈਗਾ? ਮਰ ਗਿਆ ਤੇਰੇ ਘਰ ਵਾਲਾ ਤਾਂ।
ਲੈ ਹੈਗਾ
ਤੇਰਾ ਬਾਈ ਦੇ ਬੇੜਾ ਤੇਰਾ, ਗੈਰਾਂ ਨਾਲ ਐ ਹੱਸਦੀ ਆਉਣੀ ਐ, ਖਿੜਦੀ ਆਉਣੀ ਐ ਤੂੰ ਹੈ। ਮੈਂ ਜਿਉਂਦੇ ਜੀ ਮਾਰਤਾ ਬੈਠਾ ਮੈਂ।
ਗੈਰ ਕੌਣ?
ਹਾਂ, ਮੈਂ ਤਾਂ ਨੌਕਰ ਬਣਾ ਰੱਖਿਆ ਉਰੇ।
ਵੱਡਾ ਬਾਈ ਆ ਉਹ, ਗੈਰ ਨਹੀਂ ਹੈਗਾ ਉਹ।
ਹਾਂ, ਮੈਂ ਵੀ ਆਖਾਂ ਮੇਰਾ ਮੋਹ ਕਿਉਂ ਨਹੀਂ ਕਰਦੀ? ਮੋਹ ਤਾਂ ਤੇਰਾ ਹੋਰ ਹੀ ਖਾਈ ਜਾਂਦੇ ਨੇ।
ਅੱਛਾ ਅੱਛਾ, ਤੇਰਾ ਮੋਹ ਕਰੂ ਸੜੇ ਹਾਣ ਦਾ, ਕਮਾਲ ਕਰਦਾ ਤੂੰ ਜਮੀ ਨਹੀਂ।
ਹਾਂ ਹਾਂ, ਫਿਰ ਮੈਨੂੰ ਕਿਉਂ ਦਿਖਾਉਣੀ ਆ? ਧਰ ਕੇ ਬੜੇ ਝੱਗ ਲਾ ਦੂੰ ਮੈਂ, ਪਰਾਂ ਲੈ ਜਾ ਜੇ ਕੱਫਣ ਨੂੰ।
ਆਏ ਅੱਗ ਲਾ ਦੇਗਾ ਕਿਉਂ ਸਸਤੇ ਆਏ ਨੇ, ਐਨੇ ਮਹਿੰਗੇ ਸੂਟ ਲਿਆਂਦੇ ਨੇਗੇ।
ਹਾਂ,
ਕਿੱਥੇ ਤਾਂ ਖੁਸ਼ ਹੋਣਾ ਤੀ ਤੇਰੇ ਵਾਸਤੇ ਵੀ ਮੈਂ ਇਹੋ ਜੀ ਚਾਦਰਾ ਤੇ ਇਹੋ ਜੀ ਪੱਗ ਦੇਖ ਕੇ ਆਈ ਆਂ। ਉਹ ਕਹਿੰਦਾ
ਮੈਂ ਤਾਂ ਮੈਂ ਨਾ ਕਿੱਥੇ ਦੇ ਮੰਗਮੇ ਪਾਵਾਂ, ਨਾ ਮੈਨੂੰ ਲੋੜ ਆ, ਮੇਰੇ ਕੋਲੇ ਘੱਟ ਆ, ਮੈਂ ਤਾਂ ਚੱਕ ਲੈਂਦਾ ਰਾਤ ਮੋਟਰਸਾਈਕਲ।
ਇਹ ਕਿਹਦਾ ਲਿਆਇਆ
ਮੇਰੇ ਕੋਲੇ ਕੀ ਹੈ ਨਹੀਂ ਕੁਛ, ਮੈਂ ਤਾਂ ਬਹੁਤ ਖੁੰਖਾਰ ਹੋਇਆ ਫਿਰਦਾ ਹੁਣ।
ਵੇ? ਪਹਿਲਾਂ ਵਾਲਾ ਪਹਿਲਾਂ ਵਾਲਾ ਮਸਲਾ ਤਾਂ ਨਿਬੜਦਾ ਨਹੀਂ ਹੈਗਾ, ਹੋਰ ਜੰਮ ਖੜਾ ਕਰ ਦਿੰਦਾ।
ਹਾਂ, ਪਈ ਜਾਣ ਤੇ ਚਾਹੇ ਪਰਚੇ ਤੇ ਪਰਚਾ ਪਈ ਜਾਵੇ, ਹੁਣ ਤਾਂ ਨਿਬੜਦੀ ਨਹੀਂ ਬਸ ਗੱਲ ਸਿੱਧੀ ਜੀ ਆ।
ਫਿਰ ਕਿਸੇ ਨੇ ਜ਼ਮਾਨਤ ਵੀ ਨਹੀਂ ਕਰਾਉਣੀ, ਕੋਈ ਮੁਲਾਕਾਤ ਤੇ ਵੀ ਨਹੀਂ ਆਉਣਾ।
ਨਾ ਹੋਵੇ ਜ਼ਮਾਨਤ ਨਾ ਆਈ।
ਹਾਂ ਨਾ ਆਈ ਨਾਲ
ਮੈਂ ਮੈਂ ਤਾਂ ਮੁਕਾ ਰੱਖਿਆ ਤੇਰੇ ਨਾਲ, ਮੇਰੇ ਕੋਲੋਂ ਤਾਂ ਤੂੰ ਮਰ ਗਈ। ਆਪਾਂ ਤਾਂ ਮੈਂ ਤਾਂ ਝੋਲੀ ਕੱਢਦਾ ਵੀ ਜਿਵੇਂ ਮੇਰੇ ਨਾਲ ਕਰਦੀਆਂ ਭਰੇ ਭਰੇ ਤੂੰ ਬਦਕਾਰੇ ਨਹੀਂ ਬੰਦੇ ਖਾਣੀਆਂ ਏ।
ਤੂੰ ਭਰੇ, ਤੂੰ ਭਰੇ
ਹਾਂ ਹਾਂ, ਖਾ ਗਈ ਤੂੰ।
ਨਾ, ਮੈਂ ਕਿਹਨੂੰ ਖਾ ਗਈ ਦਿਨਾ ਕਿਹੜਾ? ਕਦੇ ਮੇਰੀ ਖੁਸ਼ੀ 'ਚ ਕੁਛ ਹੋਇਆ ਹੈ?
ਹਾਂ, ਤੇਰੀ ਖੁਸ਼ੀ ਚ ਕੀ ਹੋਵਾਂ ਖੁਸ਼?
ਕਮ
ਫਿਰਦੀ ਤਾਂ ਗੈਰਾਂ ਨਾਲ ਹੱਸਦੀ। ਮੈਨੂੰ ਕਿਹਾ ਕਦੇ ਵੀ ਜੀ ਆਪਾਂ ਬਾਜ਼ਾਰ ਚੱਲੀਏ, ਹੈ ਕਦੇ ਬਰਫੀ ਖਵਾ ਕੇ ਲਿਆ ਮੈਂ ਤੈਨੂੰ ਦੇ ਨਾਲ ਉਜੜੇ, ਪਰ ਤੂੰ ਤਾਂ ਗੈਰਾਂ ਨਾਲ ਜਾਂਦੀਆਂ।
ਤੂੰ ਤਾਂ
ਦੇਖ ਲਾ ਪੈ ਕਾਲ ਟੰਗਿਆ, ਵਗ ਜਾ ਤੂੰ, ਵਧੀਆ ਰਹੇਂਗੀ।
ਕਿੱਥੇ ਵਗ ਜਾ?
ਦੇਖ ਮੈਂ ਪ੍ਰੀਤੋ ਪਹਿਲਾਂ ਸੋਚਦਾ ਸੀ ਵੀ ਘਰ ਜੋੜੂ ਜੋੜੂ, ਪਰ ਹੁਣ ਨੀ। ਮੈਂ ਤਾਂ ਤੜਕੇ ਗੱਡੀ ਲਿਆਉਂ, ਚੌਵੀ ਇੰਚੀ ਲਾਈ ਪਵਾ ਕੇ ਲਿਆਉਂ, ਮੈਂ ਤਾਂ ਗੇੜੀ ਤੇ ਜਾਇਆ ਕਰੂੰ ਹੁਣ ਬੰਨ ਕੇ ਸੰਧੂਰੀ ਪੱਗ ਨਾ, ਮੈਂ ਤਾਂ ਜਾਇਆ ਕਰੂੰ ਗੇੜੀ ਤੇ।
ਕਿਹੜੇ ਘਰ ਜੋੜੇਗਾ? ਹਾਂ ਸੰਧੂਰੀ ਪੱਗ ਨਾਲੇ ਹੋਰ ਕਿਹੜੇ ਮਾਰੇ ਤਾਂ ਮਹਿਲ ਖੜੇ ਕਰਤੇ।
ਹਾਂ, ਤੇ ਤੈਨੂੰ ਤਾਂ ਲੈਣਾ ਕੀ ਹੈ? ਮੈਂ ਤਾਂ ਤੈਨੂੰ ਮੁਕਾਤਾ, ਮੇਰੇ ਕੋਲੋਂ ਤਾਂ ਤੂੰ ਮਰ ਗਈ।
ਬਥੇਰੇ ਵਾਰੀ ਮੁੱਕ ਗਿਆ ਵੇ ਤੇਰੇ ਨਾਲ ਮੇਰਾ, ਦੁਬਾਰਾ ਫੇਰ ਬੋਲਣ ਲੱਗ ਜਾਣਾ।
ਹਾਂ,
ਅੱਜ ਜਦੋਂ ਜਦੋਂ ਬਿਪਤਾ 'ਚ ਪਿਆ ਤੀ ਉਦੋਂ ਮੇਰੇ ਵਾਲੀ ਸੂਟ ਤੇਰੇ ਕੰਮ ਆਇਆ ਤੀ, ਹਾਂ ਹਾਂ ਸੁਣਾਵਾ ਨਾ ਫਿਰ ਕੀ ਗੱਲ?
ਤੈਨੂੰ ਬੁਲਾਉਂਦਾ ਕਿਹੜਾ ਛੜੇ ਹਨ? ਵਾਹ, ਲੈ ਤੂੰ ਉਹ ਸੁਣਾਤਾ ਸੁਣਾਤਾ ਦੇਖ। ਹਾਂ ਹਾਂ, ਮੈਂ ਮੈਂ ਕੀ ਏਦਾਂ ਕੁਛ ਕਰਿਆ ਤੇਰੇ ਵਾਸਤੇ? ਛੱਡ ਟੂਮਾਂ ਦਾ ਪਾ ਕੇ ਲਿਆਂਦਾ ਤੈਨੂੰ ਉਹਦੇ।
ਕੀ ਕਰੇ? ਕਿੱਥੇ ਆ ਸੱਜ? ਦਿਖਾ ਤਾਂ ਦੇ, ਇੱਕ ਟੂੰਬੀ ਦਿਖਾ ਦੇ।
ਹਾਂ, ਸਾਰੀ ਤਾਂ ਚਕਾਤੀ ਪੇਕਿਆਂ ਨੂੰ ਛੱਡਦੀਆਂ ਉਰੇ ਕੁਛ ਖੂੰਜੇ ਤਾਂ ਲਾਤੇ ਅਸੀਂ।
ਹਾਂ, ਮੇਰੇ ਪੇਕੇ ਤੇਰੇ ਕੋਈ ਆ ਕੇ ਵੀ ਨਹੀਂ ਖੜਿਆ, ਤੇਰੀ ਨਹੀਂ ਬੱਬਰ ਭਰਦਾ।
ਹਾਂ, ਆ ਕੇ ਨਹੀਂ ਖੜਿਆ। ਉਹ ਬਾਈ ਜਾ, ਤੂੰ ਵਗ ਜਾ, ਜਾ ਵਗ ਜਾ, ਮੇਰੇ ਮੇਰੇ ਕੋਲੋਂ ਵਗ ਜਾ, ਮੈਂ ਬਹੁਤ ਭੜਕਿਆ ਪਿਆ।
ਬਹਿ ਜਾ ਨਾਲੇ ਵਗ ਜਾ, ਨਾਲੇ ਹੋਰ ਵਗ ਜਾ। ਮੈਂ ਤਾਂ ਕਹਿੰਦੀ ਤੂੰ ਦੁਨੀਆ ਤੋਂ ਹੀ ਵਗ ਜਾ ਜਾ।
ਹਾਂ, ਦੁਨੀਆ ਤੋਂ ਤਾਂ ਤੂੰ ਜਾਵੇਂਗੀ, ਹੁਣ ਕਫਨ ਦੀ ਤਿਆਰੀ ਕਰ ਲੈ, ਤੈਨੂੰ ਦੱਸਤੀ ਗੱਲ।
ਹਾਂ, ਸਿਆਪਾ ਮੁੱਕੇ ਪਰੇ। ਹਾਂ, ਕਿਤੇ ਉਹੀ ਕੱਫਣ ਤੇਰੇ ਤੇ ਨਾ ਪੈ ਜੇ।
ਹਾਂ, ਐਤਕੀ ਸਿਆਲ ਤੇਰੇ ਸਿਵੇ ਤੀ ਸੇਕੂ ਯਾਰ।
ਹਾਂ, ਸੇਕੂ ਤੇਰੇ ਤੇ ਸੇਕੂ।
ਹਾਂ, ਕਰਦੀਆਂ ਕਮਾਲ ਤੂੰ।
ਕਮਾਲ ਕਰਦਾ ਜੰਮੀ ਚੰਦਰਾ ਚੂਣਾ ਜਾਂ ਕਿਸੇ ਦੀ ਸੁਣਦੀ ਨਹੀਂ ਹੈਗਾ, ਸਾਰਾ ਦਿਨ ਮੱਚਿਆ ਰਹੂ।
ਹਾਂ, ਮੇਰੇ ਨਾਲ ਹੀ ਮੱਚਦੀਆਂ, ਗੈਰਾਂ ਨਾਲ ਤਾਂ ਆਉਣੀਆਂ ਹੱਸ ਹੱਸ ਕੇ। ਤੈਨੂੰ ਕੀ ਲੋੜ ਹੈ? ਉਹ ਤਾਂ ਅਗਲੀ ਮੂਹਰੇ ਤੁਰੀ ਆਉਂਦੀ ਹੈ, ਤੂੰ ਉਹਦੇ ਨਾਲ ਤੁਰ, ਕੁੜੀ ਨਾਲ, ਉਹਦੇ ਨਾਲ ਆਉਣੀ ਆ ਮਗਰ ਚਵੀਟੇ ਕਰਦੀ। ਇੱਕ ਯਾਰ ਭੂਪਣੀ ਜੀ, ਮੈਂ ਕੁਛ ਖਾ ਕੇ ਮਰ ਜਾਣਾ ਮਨਾ। ਚਲੋ ਇੱਥੋਂ, ਇੱਥੇ ਕੀ ਲੈਣਾ ਹੈ? ਮੇਰੇ ਕਨੂੰ ਤਾਂ ਚਾਹੇ ਕੁਛ ਲਿਆਵੇ। ਆਪਾਂ ਵੀ ਹੁਣ ਮੈਂ ਨਾ ਘਰ ਦਾ ਬਣਾਵਾਂ, ਤੁਹਾਡਾ ਨਾ ਵਾਸਤਾ, ਨਾ ਮੈਨੂੰ ਕੋਈ ਰਿਸ਼ਤੇ ਵੇਲੇ ਪੁੱਛਦਾ, ਆਪੋ ਧਾਪ ਹੋ ਰਹੇ ਹੋ ਸਾਰੇ। ਮੈਂ ਤਾਂ ਗੱਡੀ ਲਿਆਉਣਾ।
ਐ ਹੋਰ ਫਿਰ ਠੀਕ ਐ?
ਪਤੀ ਆ ਤੇਰੀ ਬੁੱਥੀ ਜੀ, ਤੈਨੂੰ ਆਪ ਨੂੰ ਮਿਲਦੀ ਆ ਰੋਟੀ?
ਬਾਬਾ ਇੱਥੇ ਬਹਿ ਜਾਂਦੇ ਆ ਜਾ। ਮੈਂ ਪਰੌਂਠੇ ਖਾਨਾ, ਤੂੰ ਰੋਟੀ ਦੀਆਂ ਗੱਲਾਂ ਕਰਦਾ ਹੈ ਕੰਜਰ ਦਾ ਬਾਉਲਾ। ਹੋਰ ਫਿਰ ਆ ਕਿਵੇਂ ਆਉਣੇ ਹੋ ਗਏ?
ਹੋਰ ਵਧੀਆ ਬੱਚਾ। ਉਹਨੇ ਤਾਂ ਕੁਛ ਨਹੀਂ ਯਾਰ, ਮੇਰਾ ਤਾਂ ਜੀ ਅੱਕਿਆ ਪਿਆ ਹੁਣ।
ਮਰ ਜਾ ਫਿਰ, ਸਪਰੇਅ ਪੀ ਲਾ।
ਮਰਨ ਵਾਲੀ ਕੰਮ ਮਰ ਜਾਉਂਦੇ ਜੀ ਤਾਂ ਮਰ ਗਏ, ਮਰ ਗਏ ਜਾਉਂਦੇ ਜੀ।
ਹੈ ਕੰਜਰ ਦਾ ਉਹ ਲੈ ਦੱਸ ਤੈਨੂੰ ਕੀ ਭੀੜ ਪਈ ਤੀ ਜਿਹੜਾ ਮਰਦੋਂ ਜਨਾਨਾ ਬਣ ਗਿਆ ਤੂੰ?
ਓਏ ਮੈਂ ਉਹ ਹੋ ਗਈ ਤੀ ਕੋਈ ਗੱਲ ਜੀ, ਕੇਸ ਜਾ ਪੈ ਗਿਆ ਸੀ ਮੇਰੇ ਤੇ।
ਅੱਛਾ, ਮਾੜਾ ਜਿਹਾ ਇੱਧਰ ਨੂੰ ਲਵੇ ਬਹਿਣਾ, ਉਧਰ ਨੂੰ ਹੋ ਗਿਆ।
ਆ ਜਾ ਉਰੇ ਆ, ਚੱਲ ਲਵੇ ਤਾਂ ਕੀ ਖਾ ਜਾਏਗਾ
ਏ ਹਾਂ, ਹੁਣ ਦੱਸ ਹੈ ਕੀ ਸਮਝਾਉਣਾ ਵੱਡੇ ਨੂੰ?
ਤੂੰ। ਮਾੜਾ ਜਿਹਾ ਉਹਨੂੰ ਵੱਡੇ ਨੂੰ ਸਮਝਾਈ ਸਾਡੇ ਵਾਲੇ। ਪਹਿਲਾਂ ਤਾਂ ਤੂੰ ਢੰਗ ਨਾਲ ਬੈਠ, ਮੈਂ ਤੈਨੂੰ ਦੱਸਾਂ।
ਮੈਂ- ਮੈਂ ਤਾਂ ਕਿੱਦਾਂ ਬਣ ਨਾ ਯਾਰ, ਤੂੰ ਤਾਂ ਇੱਕ ਗਲਤ ਚੱਲਣ ਲੱਗ ਜਾਂਦਾ ਬੰਤਾ ਹੈ।
ਹਾਂ, ਉਹ ਜੜਾ ਉਹ ਸਾਡੇ ਵਾਲਾ ਵੱਡਾ ਥੋੜੀ ਜਿਹੀ ਹਰ ਗਲਤ ਹਰਕਤਾਂ ਕਰਦਾ ਜਾਂਦਾ ਹੁਣ।
ਭਾਗੂ ਕੀ ਕਰਤਾ ਉਹਨੇ?
ਹਾਂ, ਦੇਖ ਮੈਂ ਤਾਂ ਇਹਨਾਂ ਦਾ ਘਰ ਬੰਨਿਆ ਨਹੀਂ, ਤੂੰ ਮੈਨੂੰ ਐ ਦੱਸ, ਜੇ ਮੈਂ ਮਾੜਾ ਯਾਰ ਮੈਨੂੰ ਮਾੜਾ ਕਹਿ ਤੂੰ।
ਹਾਂ ਨਾ ਤੂੰ ਹੈਗਾ ਕਿਤੇ ਕਿਤੇ ਹੈਗਾ।
ਨਹੀਂ ਐ ਨਹੀਂ, ਤੂੰ ਦੱਸ, ਦੇਖ ਇਹਨਾਂ ਦਾ ਘਰ ਮੈਂ ਬੰਨਿਆ ਹੁਣ ਦੱਛਾ ਤੀ ਅੱਜ ਰਿਸ਼ਤੇ ਦੀ ਗੱਲ ਕਰੀ ਜਾਣ, ਮੈਨੂੰ ਕੋਈ ਨਾਂ ਉੱਥੇ ਨਹੀਂ।
ਹਾਂ, ਬੰਨਤਾ। ਹਾਂ,
ਮੈਂ ਕਿਹਾ ਭਾਈ ਮੈਨੂੰ ਦੱਸੇ, ਫਿਰ ਆਪਾਂ ਕਿਉਂ ਵਿਆਹ 'ਚ ਵੜਾਂਗੇ ਬਈ?
ਅੱਛਾ ਨਹੀਂ ਆਪਾਂ ਤਾਂ ਆਪ ਨਹੀਂ ਵੜਦੇ, ਆਪਾਂ ਤਾਂ ਆਪਣੀ।
ਮੇਰੇ ਫੇਰੇ ਖੜੇ ਨੇ ਫਿਰ ਹੈਂ।
ਹਾਂ, ਤੇਰੇ ਕਿਹੜਾ ਫੇਰੇ ਖੜੇ ਨੇ।
ਹੁਣ ਕੱਪੜੇ ਨੇ ਉਹ ਪ੍ਰੀਤੋ ਆਪ ਨਾਲ ਵੱਡਾ ਦਬਾ ਕੇ ਲਿਆਇਆ ਤਾਂ ਮੇਰੇ ਕੋਲੇ ਹੈ ਨਹੀਂ ਕੁਛ।
ਹਾਂ, ਅੱਛਾ, ਤਾਂ ਗਲਤ ਆ ਗੱਲ ਹੈ ਤਾਂ।
ਮੈਂ ਤਾਂ ਦੁਕਾਨ ਖਰੀਦ ਲਾਂ ਖੜੀ, ਕਹਿੰਦੀ ਮੈਨੂੰ ਹਜੇ ਆ ਕੇ ਦਿਖਾਉਂਦੀ ਆ, ਕਹਿੰਦੀ ਪੰਜ ਪੰਜ ਹਜ਼ਾਰ ਦੇ ਦਵਾਈ ਨੇ ਮੈਨੂੰ।
ਮੈਂ ਮੈਂ ਮੈਂ
ਉਹਦੀ ਬਹੁਤ ਆਉਂਦੀ ਆ ਵੱਡੇ ਦੀ ਮੂਹਰੇ ਤੁਰੀ, ਆਪ ਦੋਏ ਮਗਰ ਗੱਲਾਂ ਕਰਦੇ ਆਉਂਦੇ ਨੇ ਵੀ ਸੋਹਣੀ ਲੱਗਦੀਆਂ।
ਹਾਂ ਤੇਜ਼ ਹੈ।
ਪ੍ਰਧਾਨ ਹੁੰਦੇ ਤੂੰ ਗੈਰਾਂ ਨਾਲ ਗੱਲਾਂ ਕਰੇ।
ਗਿੱਦੜਨੀ ਨਾਲ ਗੱਲਾਂ ਕਰਦਾ ਹੀ ਆਉਂਦਾ ਤੀ ਆਪਣਾ ਅੱਬਾ ਭਾਗੂ ਤੇਰੇ ਵਾਲੀ ਨਾਲ।
ਹਾਂ ਹਾਂ, ਹਜੇ ਮੈਨੂੰ ਕਹਿੰਦੀ ਆ ਵੀ ਤੂੰ ਤਾਂ ਸਾਰਾ ਦਿਨ ਮੱਚਿਆ ਰਹਿਣਾ, ਮੇਰਾ ਮੋਹ ਕਰਨ ਨੂੰ ਹਟ ਗਈ ਏ।
ਹਾਂ, ਮੇਰੇ ਸਾਹ ਦਾ ਜਮੀ ਦੱਸ, ਜਮੀ ਦੱਸ ਓਏ ਹੈ।
ਹਾਂ, ਮੈਂ ਤੈਨੂੰ ਦੱਸਾਂ, ਮੇਰਾ ਮੋਹ ਕਰਨੋਂ ਹਟ ਗਈ ਇਹ।
ਗੱਲ ਵਿਗੜਦੀ ਜਾਂਦੀ ਹੈ। ਇਦੋਂ ਪਹਿਲਾਂ ਮੈਂ ਇਹਦੇ ਗਲ ਗੁੱਠਾ ਦੇ ਦਾਂ ਜਾਂ ਪ੍ਰੀਤੋ ਨੂੰ ਮਾਰਦਾ, ਕੋਈ ਫਾਇਦਾ ਨਹੀਂ।
ਨਹੀਂ, ਮਾਰਨਾ ਤਾਂ ਕਿਉਂ ਆ ਕਿਸੇ ਨੂੰ? ਦੇਖ ਬੱਤ ਕਦੇ ਕਦੇ ਵਹਿਮ ਹੋ ਜਾਂਦਾ ਬੰਦੇ ਨੂੰ, ਐਡੀ ਤਾਂ ਕੀ ਗੱਲ ਆ, ਤੂੰ ਹੀ ਨਾ ਗੁੱਸਾ ਕਰਿਆ ਕਰ ਮੇਰਾ ਮੇਰਾ।
ਸਾਡਾ ਅਸੂਲ ਹੈ। ਨਹੀਂ, ਜਦੋਂ ਆਪਾਂ ਨਹੀਂ, ਮੈਂ ਤਾਂ ਮੈਂ ਤਾਂ ਜੇ ਸ਼ਹਿਰ ਵਗ ਜਾ, ਮੈਨੂੰ ਤਾਂ ਹਰੇਕ ਹੋਟਲ ਵਾਲਾ ਕਹਿੰਦਾ ਵੀ ਰੋਟੀ ਖਾ ਜਾ ਸਾਡੇ, ਨਾਨ ਖਾ ਜਾ ਸਾਡੇ।
ਐ ਹਾਂ ਹੋਟਲਾਂ 'ਚ ਜਾਣ ਪਛਾਣ ਵਧੀਆ ਤੇਰੀ ਆ।
ਮੇਰੀ ਤਾਂ ਲੈ ਮੇਰੇ ਤਾਂ ਚਾਚੇ ਨੇ।
ਦੇਖ ਮੈਨੂੰ ਤਾਂ ਸੱਚ ਸੱਚ ਦੱਸੇਗਾ ਇੱਕ ਗੱਲ?
ਹਾਂ।
ਤੂੰ ਗਲਤ ਗੁਲਤ ਤਾਂ ਨਹੀਂ?
ਬੁੱਥਾ ਭੰਨ ਦੂੰ ਮੈਂ ਭੈਣ ਦੀ ਨਿੰਬੂ ਮਰਾਬਾ ਆਉਂਦਾ।
ਆਹਾਹਾ, ਮੇਰਾ ਯਾਰ ਭਾਗੂ ਆ ਗਿਆ। ਹੋਰ ਠੀਕ ਆ? ਹੈਂ?
ਵਧੀਆ ਕਰਤੇ ਜੇ ਦੇਖਦਾ ਬਣਾਉਣੇ ਆ।